ਆਪਾਂ ਦਰਸ਼ਨ ਕਰਾਵਾਂਗੇ ਗੁਰਦੁਆਰਾ ਦਮਦਮਾ ਅਸਥਾਨ ਸ੍ਰੀ ਹਜੂਰ ਸਾਹਿਬ ਸਿੰਘ ਜੀ ਬੇਦੀ, ਪਿੰਡ ਮਨਸੂਰਾਂ, ਦਮਦਮਾ ਸਥਾਨ ਸਾਹਮਣੇ ਗੁਰਦੁਆਰਾ ਸਾਹਿਬ ਚੱਲਾਂਗੇ। ਜ਼ਿਲ੍ਹਾ ਲੁਧਿਆਣੇ ਵਿੱਚ ਪੈਂਦਾ ਜੀ। ਸ੍ਰੀ ਹਜੂਰ ਬਾਬਾ ਸਾਹਿਬ ਸਿੰਘ ਜੀ ਬੇਦੀ, ਗਿਆਰ੍ਹਵੀਂ ਸੰਥਾਨਕ ਸੰਤਾਨਕ ਜੋਤ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ, ਜੋ ਪਹਿਲੇ ਪਾਤਸ਼ਾਹ ਜੀ ਸਨ, ਉਹਨਾਂ ਦਾ ਇਹ ਕੁੱਲ ਵਿੱਚ ਜਿਹੜੇ ਸਾਹਿਬ ਸਿੰਘ ਬੇਦੀ ਜੀ ਸੀ, ਉਹਨਾਂ ਦਾ ਇਹ ਗੁਰਦੁਆਰਾ ਸਥਾਨ, ਆਪਾਂ ਦਰਸ਼ਨ ਕਰਾਂਗੇ। ਉਹ ਇੱਥੋਂ ਲੁਧਿਆਣਾ ਰਹਿ ਜਾਂਦਾ ਤੇਰਾਂ ਕਿਲੋਮੀਟਰ ਤੇ ਸਾਹਮਣੇ ਸਿੱਧੀ ਲੁਧਿਆਣੇ ਨੂੰ ਰੋਡ ਜਾਂਦੀ ਹੈ। ਚੱਲਦੇ ਹਾਂ ਆਪਾਂ ਅੰਦਰ, ਦਰਸ਼ਨ ਕਰਾਂਗੇ ਗੁਰਦੁਆਰਾ ਸਾਹਿਬ ਦਾ। ਸੋ ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਆ। ਅੱਜ ਆਪਾਂ ਦਰਸ਼ਨ ਕਰ ਰਹੇ ਹਾਂ ਜੀ ਗੁਰਦੁਆਰਾ ਦਮਦਮਾ ਸਾਹਿਬ ਜੀ ਦੇ, ਜੋ ਕਿ ਮਨਸੂਰਾਂ ਪਿੰਡ ਦੇ ਵਿੱਚ ਹੈ। ਤੁਸੀਂ ਪਿੱਛੇ ਮੇਨ ਗੇਟ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਜੀ ਦਾ। ਆਪ ਚੱਲਦੇ ਹਾਂ ਆਪਾਂ ਅੰਦਰ, ਦਰਸ਼ਨ ਕਰਾਂਗੇ। ਸੋ ਆਪਾਂ ਪਹੁੰਚੇ ਹਾਂ ਗੁਰਦੁਆਰਾ ਦਮਦਮਾ ਅਸਥਾਨ ਸ੍ਰੀ ਹਜੂਰ ਬਾਬਾ ਤੇ ਆਪਾਂ ਅੰਦਰ ਜਾ ਰਹੇ ਹਾਂ। ਬੀਬੀ, ਮੰਗਣਾ ਨਹੀਂ ਗੁਰੂ ਘਰ ਦੇ ਅੱਗੇ, ਠੀਕ ਆ ਨਾ? ਤੈਨੂੰ ਪਤਾ ਮਨਾਹੀ ਆ ਪੰਜਾਬ 'ਚ ਗੁਰੂ ਘਰਾਂ ਦੇ ਵਿੱਚ ਪੈਸੇ ਮੰਗਣਾ। ਇਹ ਹੈ ਡਿਊਟੀ, ਮੰਗਦੇ ਪੈਸੇ ਮੰਗਦੇ ਆ ਜੀ। ਮੈਂ ਵੈਸੇ ਤੁਹਾਨੂੰ ਦੱਸ ਰਿਹਾ, ਗੁਰੂ ਜਿਹੜੀ ਹੈ ਪੰਜਾਬ 'ਚ ਜਿਹੜੀ ਹੈ ਗੁਰੂ ਘਰਾਂ ਦੇ ਜਿਹੜੇ ਮੰਗਤੇ ਆ, ਵਿੱਚ ਬਹਿ ਕੇ ਮੰਗਦੇ ਆ, ਉਹ ਇਹਨਾਂ ਨੂੰ ਪੈਸੇ ਨਹੀਂ ਦੇਣੇ ਚਾਹੀਦੇ। ਸੋ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਆਪਾਂ ਪਹੁੰਚ ਗਏ ਆ, ਦਰਸ਼ਨ ਕਰਾਂਗੇ। ਸੋ ਬਹੁਤ ਵੱਡਾ ਗੁਰਦੁਆਰਾ ਸਾਹਿਬ ਆ। ਸੱਜੇ ਖੱਬੇ ਤੁਸੀਂ ਦੇਖ ਸਕਦੇ ਹੋ ਪਾਰਕਿੰਗ ਤੇ ਇੱਧਰ ਵੀ ਕਾਰਾਂ ਦੀ ਪਾਰਕਿੰਗ ਤੁਸੀਂ ਦੇਖ ਰਹੇ ਹੋ। ਸੋ ਚੱਲਦੇ ਹਾਂ ਆਪਾਂ ਅੱਗੇ, ਨਾਲੇ ਤੁਹਾਨੂੰ ਇਤਿਹਾਸ ਵੀ ਸੁਣਾਵਾਂਗੇ ਤੇ ਸਾਰਾ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਉਹ ਕਰਾਵਾਂਗੇ ਜੀ। ਦਮਦਮਾ ਅਸਥਾਨ ਬਾਬਾ ਸਾਹਿਬ ਸਿੰਘ ਜੀ ਬੇਦੀ, ਪਿੰਡ ਮਨਸੂਰਾਂ ਜਿਹਦਾ ਜਿਹੜਾ ਇਤਿਹਾਸ ਆ ਉਹ ਇਸ ਤਰ੍ਹਾਂ ਜੀ। ਇਹ ਪਾਵਨ ਅਸਥਾਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਗਿਆਰ੍ਹਵੀਂ ਪੀੜ੍ਹੀ ਬਾਬਾ ਸਾਹਿਬ ਸਿੰਘ ਬੇਦੀ ਜੀ ਦਾ ਚਰਨ ਛੋਹ ਪ੍ਰਾਪਤ ਅਸਥਾਨ ਹੈ ਜੀ। ਬਾਬਾ ਜੀ ਸਿੱਖ ਇਤਿਹਾਸ ਵਿੱਚ ਅਠਾਰ੍ਹਵੀਂ ਸਦੀ ਦੇ ਮਹਾਨ ਪਵਿੱਤਰ ਆਤਮਾ, ਰਾਜਾ ਜੋਗੀ ਤੇ ਖਾਲਸਾ ਰਾਜ ਦੀ ਸਥਾਪਨਾ ਵਿੱਚ ਵੱਡਾ ਸਹਿਯੋਗ ਦੇਣ ਕਰਕੇ ਵੱਡੀ ਪ੍ਰਸਿੱਧੀ ਵਾਲੀ ਧਾਰਮਿਕ ਸ਼ਖਸੀਅਤ ਸਨ, ਜਿਨ੍ਹਾਂ ਨੇ ਅਠਾਰਾਂ ਸੌ ਇੱਕ ਵਿਸਾਖੀ ਦੇ ਦਿਹਾੜੇ ਤੇ ਲਾਹੌਰ ਦੇ ਮੁਕਾਮ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਖਾਲਸਾ ਰਾਜ ਦਾ ਮੁੱਖ ਸੇਵਾਦਾਰ ਥਾਪਿਆ ਸੀ ਅਤੇ ਬਾਬਾ ਫਜ਼ਲੇ ਅਕਾਲ ਖਾਦਮੇ ਕੌਮ ਵਾਲੀਏ ਖਾਲਸਾ ਸਰਕਾਰ ਦੇ ਖਿਤਾਬ ਨਾਲ ਨਿਵਾਜਿਆ ਸੀ। ਬਾਬਾ ਜੀ ਜਿਸ ਵੀ ਨਗਰ ਵਿੱਚ ਚਰਨ ਪਾਉਂਦੇ ਸਨ, ਉੱਥੇ ਗੁਰਬਾਣੀ, ਧਰਮ ਪ੍ਰਚਾਰ, ਅੰਮ੍ਰਿਤ ਸੰਚਾਰ ਦੇ ਪਾਵਨ ਸਮਾਗਮ ਕਰਵਾਉਂਦੇ ਸਨ, ਜਿਸ ਦੀ ਬਦੌਲਤ ਹਜ਼ਾਰਾਂ ਦੀ ਗਿਣਤੀ ਦੇ ਪਿੰਡਾਂ ਵਿੱਚ ਗੁਰਸਿੱਖੀ ਬੀਜ ਪ੍ਰਫੁੱਲਤ ਹੋਇਆ ਸੀ। ਜਿਸ ਸਥਾਨ ਤੇ ਬਾਬਾ ਜੀ ਇਹ ਕਾਰਜ ਕਰਵਾਉਂਦੇ ਸਨ, ਹਰੇਕ ਨਗਰ ਵਿੱਚ ਉਹ ਅਸਥਾਨ ਦਮਦਮਾ ਅਸਥਾਨ ਕਰਕੇ ਪ੍ਰਸਿੱਧ ਹੋ ਜਾਂਦਾ ਸੀ। ਬਾਬਾ ਜੀ ਦੇ ਤਿੰਨ ਸੌ ਪੈਂਹਠ ਦਮਦਮਾ ਅਸਥਾਨਾਂ ਵਿੱਚੋਂ ਮਨਸੂਰਾ ਨਗਰ, ਜੋ ਕਿ ਇਹ ਲੁਧਿਆਣਾ ਜ਼ਿਲ੍ਹੇ ਵਿੱਚ ਸਥਿਤ ਹੈ, ਮਨਸੂਰਾ ਨਗਰ ਵਿੱਚ ਸਥਿਤ ਹੈ, ਇਹ ਸਥਾਨ ਵੱਡੀ ਇਤਿਹਾਸਕ ਮਹੱਤਤਾ ਰੱਖਦਾ ਹੈ। ਇਸ ਇਲਾਕੇ ਦੀਆਂ ਸੰਗਤਾਂ ਦੇ ਬੇਨਤੀ ਕਰਨ ਤੇ ਬਾਬਾ ਸਾਹਿਬ ਸਿੰਘ ਜੀ ਇੱਥੇ ਆਏ ਸਨ। ਬੇਅੰਤ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਵਾਲੇ ਬਣਾਇਆ ਸੀ। ਗੁਰਬਾਣੀ ਦੇ ਕੀਰਤਨ ਨੂੰ ਪ੍ਰਗਟ ਕਰਨ ਵਾਸਤੇ ਰੈਣ ਸਬਾਈ ਕੀਰਤਨ ਦੁਆਰਾ ਮੀਂਹ ਬਰਸਾਤ ਦਾ ਕੌਤਕ ਇਸ ਨਗਰ ਵਿੱਚ ਹੀ ਵਰਤਾਇਆ ਸੀ। ਧੜਿਆਂ ਵਿੱਚ ਵੰਡੇ ਹੋਏ ਇਲਾਕੇ ਦੇ ਲੋਕਾਂ ਵਿੱਚ ਭਾਈਚਾਰਕ ਏਕਤਾ ਕਰਵਾਈ ਸੀ। ਬਾਬਾ ਜੀ ਨੇ ਇਸ ਨਗਰ ਤੋਂ ਜਾ ਕੇ ਹੀ ਧਰਮ ਪ੍ਰਚਾਰ ਲਈ ਪਿੰਡ ਅਖਾੜਾ, ਬਰਮਾਲੀਪੁਰ, ਉਦੈਮ ਉਮੇਦ ਮਾਫ ਕਰਨਾ ਉਮੈਦਪੁਰ, ਜੰਡਾਲੀ, ਖਡੂਰ, ਨਾ ਨਾਰੰਗਵਾਲ, ਜੋਧਾਂ, ਮਹਿਮੂਦਪੁਰ, ਦੋਲੋਂ ਆਦਿਕ ਨਗਰਾਂ ਵਿੱਚ ਚਰਨ ਪਾਏ। ਮਨਸੂਰਾ ਪਿੰਡ ਤੋਂ ਹੀ ਚੜ੍ਹਾਈ ਕਰਕੇ ਬਾਬਾ ਜੀ ਮਲੇਰਕੋਟਲਾ, ਰਾਏਕੋਟ ਅਤੇ ਹੋਰ ਨਗਰਾਂ ਦੇ ਜ਼ਾਲਮ ਹਾਕਮਾਂ ਨੂੰ ਮਾਫ ਕਰਨਾ ਜੀ ਜ਼ਾਲਮ ਹਾਕਮਾਂ ਨੂੰ ਧਰਮ ਯੁੱਧ ਕਰਕੇ ਸਜ਼ਾਵਾਂ ਦਿੱਤੀਆਂ।
ਬਾਬਾ ਜੀ ਦੇ ਸਮੇਂ ਇਸ ਸਥਾਨ ਤੇ ਚੌਦਾਂ ਹਜ਼ਾਰ ਨਿਹੰਗ ਸਿੰਘ ਫੌਜਾਂ ਨਿਵਾਸ ਰੱਖਦੀਆਂ ਸਨ। ਦਮਦਮਾ ਸਥਾਨ ਦੀ ਸੇਵਾ ਨਿਹੰਗ ਸਿੰਘ ਹੀ ਕਰਦੇ ਸਨ। ਰਾਜਸੀ ਉਥਲ-ਪੁਥਲ ਵਿੱਚ ਅਲੋਪ ਹੋਏ ਇਸ ਸਥਾਨ ਨੂੰ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਨੰਦੇੜ ਤੋਂ ਆਏ ਬਾਬਾ ਜਵਾਹਰ ਸਿੰਘ ਜੀ ਨਿਹੰਗ ਸਿੰਘ ਨੇ ਉਸਾਰਿਆ ਸੀ। ਭਾਵ ਇਹ ਸਥਾਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ਿਸ਼ ਨਾਲ ਹੋਂਦ ਵਿੱਚ ਆਇਆ। ਨਿਹੰਗ ਬਾਬਾ ਦਾਨ ਦਾਨ ਸਿੰਘ ਜੀ ਨੇ ਕਾਫੀ ਸਮੇਂ ਅਸਥਾਨ ਦੀ ਸੇਵਾ ਨਿਭਾਈ। ਇਸ ਸਥਾਨ ਦੀ ਵੱਡੀ ਮਹਿਮਾ ਉਸ ਸਮੇਂ ਪ੍ਰਗਟ ਹੋਈ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪੰਦਰਵੀਂ ਪੀੜ੍ਹੀ ਬਾਬਾ ਦਵਿੰਦਰ ਸਿੰਘ ਜੀ ਬੇਦੀ ਆਪਣੀ ਸੋਲ੍ਹਵੀਂ ਪੀੜ੍ਹੀ ਬਾਬਾ ਮਧੂਸੂਦਨ ਸਿੰਘ ਜੀ ਬੇਦੀ ਨੇ ਊਨਾ ਸਾਹਿਬ ਤੋਂ ਗੁਰੂ ਨਾਨਕ, ਮਾਫ ਕਰਨਾ ਜੀ, ਗੁਰੂ ਸਾਹਿਬ ਜੀ ਦੀ ਪਵਿੱਤਰ ਬਾਣੀ ਦਾ ਆਰੰਭ ਹੋਏ ਸੀ। ਸ੍ਰੀ ਅਖੰਡ ਪਾਠ ਸਾਹਿਬ ਇਸ ਸਥਾਨ ਤੇ ਸੰਪੂਰਨ ਕੀਤੇ ਸਨ। ਇਸ ਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਅੰਸ਼ ਵੰਸ਼ ਸੋਲ੍ਹਵੀਂ ਪੀੜ੍ਹੀ ਬਾਬਾ ਮਧੂਸੂਦਨ ਸਿੰਘ ਜੀ ਬੇਦੀ ਨੇ ਪੈਂਤੀ ਸਾਲ ਜਿਹੜਾ ਸੰਗਤ ਜੀ ਨਿਵਾਸ ਰੱਖਿਆ ਸੀ। ਅਸਥਾਨ ਦੀ ਉਸਾਰੀ, ਸਰੋਵਰ ਦੀ ਸੇਵਾ, ਜਿਵੇਂ ਕਿ ਲੰਗਰ ਦੀ ਸੇਵਾ ਜੀ ਅਤੇ ਗੁਰਮਤਿ ਪ੍ਰਚਾਰ ਆਦਿਕ ਸਾਧਨਾਂ ਦੇ ਨਾਲ ਅਸਥਾਨ ਦੀ ਵਡਿਆਈ ਨੂੰ ਹੋਰ ਪਰਬਲ ਕੀਤਾ ਪ੍ਰਬਲ ਕੀਤਾ। ਵਰਤਮਾਨ ਸਮੇਂ ਵਿੱਚ ਗੁਰੂ ਨਾਨਕ ਵੰਸ਼ ਸਤਾਰ੍ਹਵੀਂ ਪੀੜ੍ਹੀ ਬਾਬਾ ਸਰਬਜੋਤ ਸਿੰਘ ਜੀ ਬੇਦੀ ਇਸ ਸਥਾਨ ਦੀ ਦੇਖ ਰੇਖ ਅਤੇ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਨਿਭਾਉਂਦੇ ਹਨ। ਸੋ ਇਹ ਸਥਾਨ ਜਿਹੜਾ ਸੰਗਤ ਜੀ ਗੁਰਦੁਆਰਾ ਸਾਹਿਬ ਬਿਲਕੁਲ ਵੀਹ ਕੁ ਕਿਲੋਮੀਟਰ ਲੁਧਿਆਣੇ ਤੋਂ ਦੂਰ ਹੈ। ਇਹ ਇਤਿਹਾਸਿਕ ਦਮਦਮਾ ਸਥਾਨ ਬਾਬਾ ਸਾਹਿਬ ਸਿੰਘ ਜੀ ਬੇਦੀ, ਪਿੰਡ ਮਨਸੂਰਾਂ, ਜ਼ਿਲ੍ਹਾ ਲੁਧਿਆਣਾ ਵਿਖੇ ਸਥਿਤ ਆ ਜੀ। ਆਓ ਇੱਥੇ ਜਿਹੜੀ ਆ ਹਰੇਕ ਦਸਵੀਂ ਨੂੰ ਇੱਥੇ ਬਹੁਤ ਵੱਡਾ ਗਿਣਤੀ ਵਿੱਚ ਜਿਹੜੀ ਸੰਗਤ ਨਤਮਸਤਕ ਹੋਣ ਲਈ ਇੱਥੇ ਆਉਂਦੀ ਹੈ ਜੀ। ਜਿਵੇਂ ਤੁਹਾਨੂੰ ਮੈਂ ਦੱਸਿਆ ਜੀ, ਇਹ ਪਾਵਨ ਸਥਾਨ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹੀ ਪਹਿਲੀ ਜੀ ਦੀ ਜਿਹੜੀ ਗਿਆਰ੍ਹਵੀਂ ਪੀੜ੍ਹੀ ਬਾਬਾ ਸਾਹਿਬ ਸਿੰਘ ਬੇਦੀ ਜੀ ਦਾ ਚਰਨ ਛੋਹ ਪ੍ਰਾਪਤ ਸਥਾਨ ਆ ਜੀ। ਤੇ ਇਹ ਵੀ ਤੁਹਾਨੂੰ ਦੱਸਿਆ ਸੀ, ਬਾਬਾ ਜੀ ਸਿੱਖ ਕੌਮ ਵਿੱਚ ਅਠਾਰ੍ਹਵੀਂ ਸਦੀ ਦੇ ਮਹਾਨ ਪਵਿੱਤਰ ਆਤਮਾ, ਰਾਜਾ ਜੋਗੀ ਤੇ ਖਾਲਸਾ ਰਾਜ ਦੀ ਖਾਲਸਾ ਰਾਜ ਦੀ ਸਥਾਪਨਾ ਵਿੱਚ ਵੱਡਾ ਸਹਿਯੋਗ ਦੇਣ ਕਰਕੇ ਵੱਡੀ ਪ੍ਰਸਿੱਧੀ ਵਾਲੇ ਧਾਰਮਿਕ ਸ਼ਖਸੀਅਤ ਸਨ, ਜਿਨ੍ਹਾਂ ਨੇ ਅਠਾਰਾਂ ਸੌ ਇੱਕ ਵਿਸਾਖੀ ਦੇ ਦਿਹਾੜੇ ਤੇ ਲਾਹੌਰ ਦੇ ਮੁਕਾਮ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਖਾਲਸਾ ਰਾਜ ਦਾ ਮੁੱਖ ਸੇਵਾਦਾਰ ਥਾਪਿਆ ਸੀ ਅਤੇ ਬਾਬਾ ਫਜ਼ਲੇ ਅਕਾਲ ਖਾਦਮੇ ਕੌਮ ਵਾਲੀਏ ਖਾਲਸਾ ਸਰਕਾਰ ਦੇ ਖਿਤਾਬ ਨਾਲ ਨਿਵਾਜਿਆ ਸੀ। ਬਾਬਾ ਜੀ ਇਸ ਜਿਸ ਵੀ ਨਗਰ ਵਿੱਚ ਚਰਨ ਪਾਉਂਦੇ ਸਨ, ਉੱਥੇ ਗੁਰਬਾਣੀ, ਧਰਮ ਪ੍ਰਚਾਰ, ਅੰਮ੍ਰਿਤ ਸੰਚਾਰ ਦੇ ਪਾਵਨ ਸਮਾਗਮ ਕਰਵਾਏ ਕਰਵਾਉਂਦੇ ਸਨ। ਸੋ ਇਹ ਸੀ ਇੱਥੋਂ ਦੇ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ। ਤੇ ਅੱਜ ਸੋ ਮੈਂ ਇੱਥੇ ਦਰਸ਼ਨ ਕਰਨ ਲਈ ਇਸ ਗੁਰਦੁਆਰਾ ਸਾਹਿਬ ਵਿਖੇ ਆਇਆ ਜੀ ਤੇ ਆਪ ਸਭਨਾਂ ਨੂੰ ਇਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾਏ ਨੇ। ਸੋ ਆਪਾਂ ਲੰਗਰ ਹਾਲ ਵੱਲ ਚੱਲਦੇ ਹਾਂ ਜੀ। ਇਹ ਹੈ ਨਵੀਂ ਇਮਾਰਤ ਬਣ ਰਹੀ ਆ। ਜਿਸ ਕਿਸੇ ਮੇਰੇ ਵੀਰ ਭਾਈ ਨੇ ਤਿਲ ਫੁੱਲ ਪਾਣਾ ਹੋਵੇ, ਪਾ ਸਕਦੇ ਆ। ਇਹ ਬਾਬਾ ਜੀ ਦੀ ਰਿਹਾਇਸ਼ ਹੈ ਇੱਧਰ ਤੇ ਇਹ ਸਾਰਾ ਲੰਗਰ ਹਾਲ ਥੱਲੇ ਬੇਸਮੈਂਟ ਦੇ ਵਿੱਚ ਹੈਗਾ। ਅਸੀਂ ਹੁਣ ਜਾਵਾਂਗੇ ਤੇ ਥੱਲੇ ਲੰਗਰ ਛਕਾਂਗੇ। ਸੋ ਸੰਗਤ ਤੁਸੀਂ ਦੇਖ ਰਹੇ ਹੋ, ਬੜੀ ਸ਼ਰਧਾ ਭਾਵ ਨਾਲ ਨਾਲ ਜਿਹੜੀ ਆ ਕਿ ਲੰਗਰ ਉਹ ਛਕ ਰਹੀ ਆ। ਸੋ ਇਹ ਸੀ ਇੱਥੇ ਦੇ ਦਰਸ਼ਨ ਆਪਾਂ ਕਰਵਾਏ, ਕਿਹੋ ਜਿਹੇ ਲੱਗੇ? ਪਲੀਜ਼ ਇਸ ਵੀਡੀਓ ਨੂੰ ਅੱਗੇ ਸੰਗਤ ਜੀ ਜ਼ਰੂਰ ਸ਼ੇਅਰ ਕਰਿਓ। ਇਹਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਦਰਸ਼ਨਾਂ ਦੇ ਨਾਲ ਆਪਾਂ ਇਸ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ ਜੀ। ਰੱਬ ਰਾਖਾ, ਚੜ੍ਹਦੀ ਕਲਾ, ਸਤਿ ਸ਼੍ਰੀ ਅਕਾਲ।